ਹalleluyah halleluyah gorbind baba murdabad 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 gorbind ਪਹਿਲਾਂ ਤੇ ਤੁਹਾਡੇ ਸਾਹਮਣੇ ਤੋਂ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਇੱਕ ਸ਼ਰਾਤੀ ਤਤਵ ਜਿਹੜਾ ਵਾ ਫੇਰ ਦੁਬਾਰਾ ਤੋਂ ਆ ਗਿਆ ਵਾ ਉਹ ਸਮਾਜ ਦੇ ਵਿੱਚ ਭੜਕਾਉਣਾ ਉਹ ਤੋਫਾੜ ਕਰਨ ਦਾ ਕੰਮ ਕਰ ਰਿਹਾ ਉਹ ਬੰਦ ਨੇ ਸਾਡੇ ਸਮਾਜ ਨੂੰ ਟਾਰਗੇਟ ਕਰਦਿਆਂ ਕਹੀ ਆ ਕਿ ਇਹ ਪੂੜਾ ਕਰਕਟ ਆ ਜਿਹੜਾ ਬਾਹਰੋਂ ਇੱਥੇ ਸੁੱਟਿਆ ਗਿਆ ਔਰ ਨਾਲੇ ਸਾਡੇ ਅਪੋਸਟਰਲ ਜੀ ਨੂੰ ਕੋਟ ਮਰੂਲਾ ਜੀ ਨੂੰ ਇਹ ਗੱਲ ਕਹਿੰਦਾ ਆ ਕਿ ਪਖੰਡੀ ਸਾਥ ਚਰਚਾ ਨੂੰ ਡੇਰਾ ਦੱਸਦਾ ਆ ਇਹਦੇ ਉੱਤੇ ਸਾਡੇ ਜਿਹੜੇ ਭਾਈਚਾਰੇ 'ਚ ਬਹੁਤ ਜ਼ਿਆਦਾ ਰੋਸ ਆ ਕੁਐਸਚਨ ਠੀਕ ਹੈ ਉਹਦੇ ਵਿੱਚ ਇੱਕ ਇਹ ਇਹ ਜਿਹੜਾ ਬੱਕ ਹੋ ਗਿਆ ਉਹ ਜਿਹੜੇ ਆ ਗਿਆ ਜਿਹੜੇ ਲੋਕ ਅਸੀਂ ਧੱਕੇ ਛੋਟੇ ਗਏ ਕੰਨ ਗਰੇ ਲਾ ਲਾ ਹੋਸਰ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਮਨਦਿਆਂ ਧਾਰਾਵਾਂ ਦੇ ਤਹਿਤ ਧਾਰਮਿਕ ਭਾਵਨਾਵਾਂ ਨੂੰ ਖੇਸ ਪਹੁੰਚਾਉਣ ਦੇ ਬਹਿਤ ਇਹਦੇ ਉੱਤੇ ਐਫ ਆਈ ਆਰ ਦਰਜ ਜਿਹੜੀ ਫੌਰਨ ਕੀਤੀ ਜਾਵੇ ਔਰ ਇਹਨੂੰ ਸਲਾਕਾਂ ਦੇ ਅੰਦਰ ਸੁਤਿਆ ਜਾਵੇ ਔਰ ਇਹਨੇ ਜਿਹੜਾ ਵਾ ਬਾਗੂ ਕਟੂ ਸਾਡੇ ਪਾਸਟਰਾਂ ਨੂੰ ਬੋਲਿਆ ਵਾ ਉਹਦੇ ਤਹਿਤ ਅਸੀਂ ਕਹਿੰਦੇ ਹਾਂ ਜੇ ਉੱਤੇ ਕਾਰਵਾਈ ਹੋਵੇ ਅਸੀਂ ਅੱਜ ਪ੍ਰਸ਼ਾਸਨ ਨੂੰ ਮਿਲੇ ਆ ਜੀ ਸੀ ਪੀ ਸਾਹਿਬ ਨੂੰ ਮਿਲੇ ਆ ਅੰਮ੍ਰਿਤਸਰ ਦੇ ਵਿੱਚ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਆ ਅਗਰ ਟਾਈਮ ਰਹਿੰਦਿਆਂ ਇਹਦੇ ਤੇ ਵੰਦੀ ਕਾਨੂੰਨੀ ਕਾਰਵਾਈ ਨਾ ਹੋਈ ਤੇ ਜਿਹੜਾ ਪ੍ਰਦਰਸ਼ਨ ਆ ਉਹ ਤਿੱਖਾ ਤੇ ਤੇਜ਼ ਕੀਤਾ ਜਾਊਗਾ ਜਿਆਦਾ ਦੂਰ ਨਹੀਂ ਜਾਵਾਂਗੇ ਇਹ ਅਗਲੇ ਹਫਤੇ ਦੇ ਵਿੱਚ ਹੀ ਵੱਡਾ ਪ੍ਰੋਟੈਸਟ ਕਰਾਂਗੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਰਦੀਏ ਪਰ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਬਾਹਰ ਨਹੀਂ ਜਾਣ ਦੇਣਾ ਹਾਂ ਇਹ ਇੱਥੇ ਹੀ ਆਪਣਾ ਜਿਹੜਾ ਵਾ ਹੁਣ ਡੁਗਡੁਗੀ ਲਜਾਊਗਾ ਇਹਨੂੰ ਬਾਹਰ ਨਹੀਂ ਜਾਣ ਦੇਣਾ ਸਾਰਿਆਂ ਨੂੰ ਜੈ ਮਸੀਹੀ ਮੇਰਾ ਨਾਮ ਲੂਕਸ ਮਸੀਹ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਨਰਲ ਸਖਤੀ ਪੰਜਾਬ ਦਾ ਪਹਿਲਾਂ ਤੇ ਤੁਹਾਡੇ ਮਾਧਿਅਮ ਤੋਂ ਇਹ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸੂਬੇ ਦੇ ਵਿੱਚ ਇੱਕ ਸ਼ਰਾਰਤੀ ਤੱਤ ਜਿਹੜਾ ਵਾ ਫੇਰ ਦੁਬਾਰਾ ਤੋਂ ਆ ਗਿਆ ਵਾ ਉਹ ਸਮਾਜ ਦੇ ਵਿੱਚ ਭੜਕਾਉਣਾ ਔਰ ਦੁਫਾੜ ਕਰਨ ਦਾ ਕੰਮ ਕਰ ਰਿਹਾ ਔਰ ਬਾਰ-ਬਾਰ ਮੀਡੀਆ ਤੇ ਬਹਿ ਰਿਹਾ ਔਰ ਮੈਂ মিডিਆ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜੇ ਦੁਫਾੜ ਕਰਨ ਵਾਲੇ ਫਿਰਕਾਰ ਪ੍ਰਸਤ ਬੰਦੇ ਦੀ ਜਿਹੜਾ ਬਾਈਕਾਟ ਕਰੋ ਬਿਲਕੁਲ ਇਹਦੀ ਨਾਂ ਸੁਣੋ ਤੇ ਨਾ ਅੱਗੇ ਇਹਦੀ ਸੁਣ ਕੇ ਫਾਰਵਰਡ ਕਰੀਏ ਆਪਾਂ ਇਹਨੇ ਆਂਦਿਆਂ ਹੀ ਇੱਕ ਬਨੀਤਕੋਰ ਹੈ ਜੋ ਲਗਾਤਾਰ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਖਿਲਾਫ ਪ੍ਰਧਾਨ ਗੌਰਵ ਜੀ ਦੇ ਖਿਲਾਫ ਸਾਡੀ ਜਿਹੜੀ ਮੈਨੇਜਮੈਂਟ ਹੈ ਉਹਦੇ ਖਿਲਾਫ ਬੋਲਦੀ ਆ ਉਹਦੇ ਉੱਤੇ ਐਫ ਆਈ ਆਰ ਦਰਜ ਨੇ ਮਾਮਲਾ ਦਰਜ ਨੇ ਜੇਲ੍ਹ ਚ ਰਹਿ ਕੇ ਆਈ ਆ ਇਹਨਾਂ ਦੋਨਾਂ ਨੇ ਹਮਸਲਾ ਹੋ ਕੇ ਬਾਹਰੋਂ ਫੰਡਿੰਗ ਇਕੱਠੀ ਕਰਨ ਦੇ ਲਈ ਜਿਹੜਾ ਵਾ ਇਹ ਢੋਂਗ ਰਚਨਾ ਜਿਹੜਾ ਇਹ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤਾ ਮੀਡੀਆ ਤੇ ਬੋਲਣਾ ਸ਼ੁਰੂ ਕਰ ਦਿੱਤਾ ਔਰ ਸਭ ਤੋਂ ਵੱਡੀ ਗੱਲ ਇਹ ਨੇ ਸਾਡੇ ਸਮਾਜ ਨੂੰ ਟਾਰਗੇਟ ਕਰਦੇ ਆ ਕਹੀ ਆ ਕਿ ਇਹ ਕੂੜਾ ਕਰਕਟ ਆ ਜਿਹੜਾ ਬਾਹਰੋਂ ਇੱਥੇ ਛੁੱਟਿਆ ਗਿਆ ਔਰ ਨਾਲੇ ਸਾਡੇ ਅਪੋਸਟਲ ਜੀ ਨੂੰ ਅੰਕੁਰ ਨਰੂਲਾ ਜੀ ਨੂੰ ਇਹ ਇੰਨੀ ਗੱਲ ਕਹਿੰਦਾ ਆ ਕਿ ਪਖੰਡੀ ਸਾਧ ਚਰਚਾ ਨੂੰ ਡੇਰਾ ਦੱਸਦਾ ਆ ਇਹਦੇ ਉੱਤੇ ਸਾਡੇ ਜਿਹੜੇ ਭਾਈਚਾਰੇ 'ਚ ਬਹੁਤ ਜ਼ਿਆਦਾ ਰੋਸ ਆ ਔਰ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਬਣਦੀਆਂ ਧਾਰਾਵਾਂ ਦੇ ਤਹਿਤ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਤਹਿਤ ਇਹਦੇ ਉੱਤੇ ਐਫ ਆਈ ਆਰ ਦਰਜ ਜਿਹੜੀ ਫੌਰਨ ਕੀਤੀ ਜਾਵੇ ਔਰ ਇਹਨੂੰ ਸਲਾਕਾਂ ਦੇ ਅੰਦਰ ਸੁਤਿਆ ਜਾਵੇ ਬਾਹਰੋਂ ਆ ਕੇ ਅਮਰੀਕਾ ਤੋਂ ਆਪਣੇ ਆਪ ਨੂੰ ਅਮਰੀਕਾ ਵਾਲਾ ਕਹਿੰਦਾ ਔਰ ਗੱਲਾਂ ਕਰਦਾ ਕਿ ਮੈਂ ਬਹੁਤ ਜ਼ਿਆਦਾ ਪੜਿਆ ਲਿਖਿਆ ਇਹਦੀ ਮਾਨਸਿਕ ਤਕਲਾਹ ਜਿਹੜੀ ਹੈਗੀ ਆ ਦਿਮਾਗੀ ਸਲਤੁਣਾ ਜਿਹੜਾ ਇਹਨੇ ਕੱਲ ਇੰਟਰਵਿਊ ਇੱਕ ਕੀਤੀ ਆ ਪ੍ਰੈਸ ਦੇ ਵਿੱਚ ਔਰ ਉਹਦੇ ਵਿੱਚ ਇਹਨੇ ਦੱਸਿਆ ਸਾਡੀ ਬੇਸ਼ੱਕ ਇਹਨੇ ਇਹਦੀ ਜ਼ੁਬਾਨ ਫਿਸਲੀ ਇਹਨੇ ਸਾਡੀ ਤਾਰੀਫ ਕੀਤੀ ਆ ਕਿ ਛੋਟੇ ਸਮਾਜ ਜਿਹੜੇ ਅਸੀਂ ੱੱਕੇ ਹੋਏ ਸੀਗੇ ਉਹਨਾਂ ਨੂੰ ਕ੍ਰਿਸਟਲਾਂ ਨੇ ਇਸਾਈਆਂ ਨੇ ਗੱਲ ਨਾਲ ਲਾ ਲਿਆ ਔਰ ਇਹਨੇ ਜਿਹੜਾ ਵਾ ਵਾਧੂ ਘਟੂ ਸਾਡੇ ਪਾਸਟਰਾਂ ਨੂੰ ਬੋਲਿਆ ਵਾ ਉਹਦੇ ਤਹਿਤ ਅਸੀਂ ਕਹਿੰਨੇ ਆ ਇਹਦੇ ਉੱਤੇ ਕਾਰਵਾਈ ਹੋਵੇ ਔਰ ਅਸੀਂ ਅੱਜ ਪ੍ਰਸ਼ਾਸਨ ਨੂੰ ਮਿਲੇ ਆ ਡੀਐਸਪੀ ਸਾਹਿਬ ਨੂੰ ਮਿਲੇ ਆ ਅੰਮ੍ਰਿਤਸਰ ਦੇ ਵਿੱਚ ਸਾਰੀਆਂ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਆ ਅਗਰ ਟਾਈਮ ਰਹਿੰਦਿਆਂ ਇਦੇ ਤੇ ਬੰਦੇ ਦੀ ਕਾਨੂੰਨੀ ਕਾਰਵਾਈ ਨਾ ਹੋਈ ਤੇ ਜਿਹੜਾ ਪ੍ਰਦਰਸ਼ਨ ਹੈ ਉਹ ਤਿੱਖਾ ਤੇ ਤੇਜ਼ ਕੀਤਾ ਜਾਊਗਾ ਜਿਆਦਾ ਦੂਰ ਨਹੀਂ ਜਾਵਾਂਗੇ ਅਗਲੇ ਹਫਤੇ ਦੇ ਵਿੱਚ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਰਦੀਏ ਪਰ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਬਾਹਰ ਨਹੀਂ ਜਾਣ ਦੇਣਾ ਹੋਣਾ ਸੀ ਇਹ ਇੱਥੇ ਹੀ ਆਪਣਾ ਜਿਹੜਾ ਵਾ ਹੁਣ ਡੁਗਡੁਗੀ ਵਜਾਊਗਾ ਇਹਨੂੰ ਬਾਹਰ ਨਹੀਂ ਜਾਣ ਦੇਣਾ ਸੋ ਤੁਹਾਡੇ ਮਾਧਿਅਮ ਤੋਂ ਸਾਨੂੰ ਬੇਨਤੀ ਕਰਦੇ ਆ ਕਿ ਮੀਡੀਆ ਬਿਲਕੁਲ ਇਹਦਾ ਬਾਈਕਾਟ ਕਰੇ ਮੇਰਾ ਨਾਮ ਵਿਲਾਤ ਮਸੀਹ ਬੰਟੀ ਹੈ ਮੈਂ ਕੋਆਰਡੀਨੇਟਰ ਆ ਨਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਅੱਜ ਅਸੀਂ ਡੀਸੀਪੀ ਸਾਹਿਬ ਨੂੰ ਮਿਲੇ ਆ ਆਲਮ ਵਿਜੀ ਜੀ ਨੂੰ ਅੱਜ ਦਾ ਸਾਡਾ ਜਿਹੜਾ ਮਕਸਦ ਮਿਲਨ ਦਾ ਸੀਗਾ ਕਿ ਇੱਕ ਬਹੁਤ ਹੀ ਮੰਦ ਭੱਗੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਘਟਣਦਲੀ ਜਾ ਰਹੀ ਹੈ ਕਿਉਂਕਿ ਜਿਹੜਾ ਬਾਬਾ ਯੂਐਸਏ ਤੋਂ ਆਇਆ ਵਾ ਜਿਹੜਾ ਕਿ ਉਥੋਂ ਦਾ ਰੈਜ਼ੀਡੈਂਟ ਆ ਉਹਦਾ ਪੰਜਾਬ ਦੇ ਨਾਲ ਭਾਰਤ ਦੇ ਨਾਲ ਇਥੋਂ ਦੇ ਮੁਸਲਮਾਨਾਂ ਦੇ ਨਾਲ ਕੋਈ ਮੁੱਦਾ ਨਹੀਂ ਬਣਦਾ ਲੈਣਾ ਦੇਣਾ ਨਹੀਂ ਬਣਦਾ ਉਹਨੇ ਪਿਛਲੇ 2 ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜੀ ਦੇਸ਼ ਨੂੰ ਵੰਡਣ ਵਾਲੀਆਂ ਏਜੰਸੀਆਂ ਨੇ ਦੇਸ਼ ਦੇ ਅੰਦਰ ਖਲਾਰਾ ਪਾਉਣ ਵਾਲੀਆਂ ਏਜੰਸੀਆਂ ਨੇ ਉਹਨਾਂ ਦੇ ਨਾਲ ਉਹ ਮਿਲਿਆ ਹੋਇਆ ਗੁਰਪ੍ਰੀਤ ਸਿੰਘ ਜਿਹਨੂੰ ਇਹ ਢੂੰਗੀ ਬਾਬਾ ਕਹਿ ਰਹੇ ਆ ਔਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ ਵਾ ਔਰ ਪੰਜਾਬ ਦੇ ਵਿੱਚ ਜੋ ਸਿੱਖ ਈਸਾਈ Hindu ਭਾਈਚਾਰੇ ਦੀ ਸਾਂਝ ਆ ਉਹਦੇ ਵਿੱਚ ਉਸ ਬੰਦੇ ਨੇ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ ਸੋ ਉਹਦੇ ਸਬੰਧੀ ਅਸੀਂ ਜਿਹੜੀ ਅੱਜ डीसीपी साहब ਨੂੰ ਕੰਪਲੇਨ ਕੀਤੀ ਆ ਕਿ ਜਿਹੜੇ ਲੋਕ ਬਾਹਰੋਂ ਆਣ ਕੇ ਵਿਦੇਸ਼ਾਂ ਤੋਂ ਆਣ ਕੇ ਪੰਜਾਬ ਦੇ ਵਿੱਚ ਜੋ ਸ਼ਾਂਤੀ ਵਾਲਾ ਮਾਹੌਲ ਇਸ ਵਕਤ ਪਨਪਿਆ ਪਿਆ ਵਾ ਉਹ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਇਹ ਲੋਕ ਪੰਜਾਬ ਦੀ ਸ਼ਾਂਤੀ ਨੂੰ ਲੰਬੂ ਲਾਉਣਾ ਚਾਹੁੰਦੇ ਆ ਅੱਗ ਲਾਉਣਾ ਚਾਹੁੰਦੇ ਆ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ ਜਿਸ ਤਰ੍ਹਾਂ ਉਹ ਬਾਬਾ ਆਪਣੇ ਇੰਟਰਵਿਊ ਦੇ ਵਿੱਚ ਕਹਿ ਰਿਹਾ ਵਾ ਕਿ ਪਾਕਿਸਤਾਨ ਜਿਹੜਾ ਸਾਡਾ ਭਰਾ ਆ ਉਹ ਸਾਨੂੰ ਖਾਲਿਸਤਾਨ ਲੈ ਕੇ ਦੇਣ ਦੇ ਵਿੱਚ ਸਾਡੀ ਮਦਦ ਕਰ ਰਿਹਾ ਵਾ ਸੋ ਇਹੋ ਜੇ ਬਾਬਿਆਂ ਨਾਲ ਨਜਿੱਠਣ ਦੀ ਲੋੜ ਆ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵਾਂ ਪੰਜਾਬ ਸਰਕਾਰ ਕੋ ਮੰਗ ਕਰਦਾ ਵਾਂ ਕਿ ਜਿਹੜੇ ਪੰਜਾਬ ਦੇ ਵਿੱਚ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ ਆਪਣੇ ਖੋਖਲੇ ਬਿਆਨ ਦੇ ਕੇ ਆਪਣੇ ਇਹੋ ਜਿਹੇ ਬਿਆਨਾਂ ਦੇ ਨਾਲ ਜਿੱਥੇ ਇੱਕ ਭਰਮ ਭਾ ਜਿਹੜਾ ਉਹ ਭਰਮ ਪੈਦਾ ਕੀਤਾ ਜਾਵੇ ਪੰਜਾਬ ਦੇ ਭਾਈਚਾਰਕ ਪਾਈ ਜਾ ਰਿਆਂ ਦੇ ਵਿੱਚ ਔਰ ਪੰਜਾਬ ਦੇ ਲੋਕ ਆਪਸ ਵਿੱਚ ਲੜ ਪੈਣ ਇਹੋ ਜੇ ਬਾਬੇ ਨੂੰ ਸਖਤ ਤੋਂ ਸਖਤ ਤਾਰਾਵਾਂ ਦੇ ਵਿੱਚ ਪਰਚਾ ਦਰਜ ਕਰਕੇ ਇਹਨਾਂ ਨੂੰ ਇਸ ਦੇਸ਼ ਤੋਂ ਡਿਪੋਰਟ ਕਰਨਾ ਚਾਹੀਦਾ ਵਾ ਤਾਂ ਕਿ ਕੋਈ ਵੀ ਅੱਗੇ ਤੋਂ ਇਹੋ ਜੀ ਹਮਾਕਤ ਨਾ ਕਰੇ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਉਹ ਭੰਗ ਹੋ ਸਕੇ ਜੀ ਆਪਣਾ ਨਾਮ ਮੈਂ ਪੂਰਨ ਸਫਰੀ ਚੇਅਰਮੈਨ ਆਲ ਇੰਡੀਆ 크ਰਿਸਚਨ ਸਮਾਜ ਭਲਾਈ ਦਲ ਮੇਰੇ ਨਾਲ ਸਾਰੀ ਸਮੁੱਚੀ ਮੁਸੀਬਾ ਹੀ ਚਿਹਰੇ ਦੇ ਆਗੂ ਪਾਸਟਰ ਸੈਵਨ ਮੈਂ ਦੱਸਣਾ ਚਾਹੁੰਦਾ ਕਿ ਗੋਰਪ੍ਰੀਤ ਨਾਮ ਦਾ ਇੱਕ ਬਾਬਾ ਵਾ ਜਿਹੜਾ ਯੂ ਐਸ ਏ ਤੋਂ ਆ ਕੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸੰਜਾ ਹੈ ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨ ਲਿਆ ਮਸੀਬ ਭਾਈਚਾਰੇ ਨੂੰ ਕੂੜਾ ক্রিকেট ਕਹਿ ਰਿਹਾ ਅਤੇ ਹੋਰ ਵੀ અપਮਾਨਜਨਕ ਸ਼ਬਦ ਬੋਲ ਰਿਹਾ ਅਤੇ ਪਾਕਿਸਤਾਨ ਨੂੰ ਆਪਣਾ ਮਿੱਤਰ ਕਹਿ ਰਿਹਾ ਕਿ ਅਸੀਂ ਕਿਸੇ ਦਿਨ ਨੂੰ ਖਾਲਸਤਾਨ ਵੱਖਰਾ ਬਣਾਵਾਂਗੇ ਪਾਕਿਸਤਾਨ ਸਾਡੀ ਸਪੋਰਟ ਕਰੂਗਾ ਸੋ ਐਸੇ ਲੋਕਾਂ ਨੂੰ ਅਸੀਂ ਅੱਜ ਅਮਰਸਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਐਸੇ ਲੋਕਾਂ ਦੇ ਐਫਆਈਆਰ ਲੋਜ ਕਰਕੇ 295 ਤਹਿਤ ਹੋਰ ਵੀ ਧਰਾਵਾਂ ਦੇ ਪਰਚਾ ਦਰਜ ਕਰਕੇ ਇਹਦਾ ਪਾਸਪੋਰਟ ਰੱਦ ਕੀਤਾ ਜਾਵੇ ਅਤੇ ਇਹਨੂੰ ਜੇਲ੍ਹ ਸੁਟਿਆ ਜਾਵੇ ਤਾਂ ਕਿ ਪੰਜਾਬ ਦੇ ਜਿਹੜੀ ਅਮਨ ਚੈਨ ਪਾਈਚਰ ਕਿਸਾਂਝਾ ਇਹਨੂੰ ਲੰਬੂ ਲਾਉਣ ਵਾਲੇ ਸਰਾਰਤੀ ਅਨਸਰ ਹੁੰਦਾ ਜੋ ਖਮਿਆਜਾ ਕਾਨੂੰਨ ਦੇ ਮੁਤਾਬਕ ਭੁਗਤਣਾ ਚਾਹੀਦਾ ਕਾਨੂੰਨ ਦੇ ਮੁਤਾਬਕ ਜਿਹੜੀ ਪ੍ਰਸ਼ਾਸਨ ਆ ਉਤੇ ਕਾਰਵਾਈ ਕਰੇ ਤਾਂ ਕਿ ਅਮਨ ਚੈਨ ਜਿਹੜੀ ਬਹਾਲ ਰਹੇ ਸ਼ਾਂਤੀਪੂਰਨ